Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਐਲਨ ਮਸਕ ਵੱਲੋਂ ਡੋਨਲਡ ਟਰੰਪ ਦੀ ਅਲੋਚਨਾ ਕੀਤੀ ਗਈ ਹੈ ਟਵਿੱਟਰ ਦੇ ਉੱਤੇ, ਬਹੁਤ ਭਖਦਾ ਮਾਮਲਾ, ਇਹਦੇ ਤੇ ਗੱਲ ਕਰਾਂਗੇ। ਦੂਜੀ ਗੱਲਬਾਤ ਕਰਨੀ ਆ ਕਿ ਅਫਰੀਕਾ ਦੀ ਧੌ ਧੂੜ ਜਿਹੜੀ ਆ, ਡਸਟ ਆ, ਉਹ ਅਮਰੀਕਾ ਦੇ ਵਿੱਚ ਆਈ ਹੈ ਤੇ ਹਵਾ ਦੀ ਕੁਆਲਿਟੀ ਖਰਾਬ ਹੋ ਰਹੀ ਹੈ। ਤੀਜੀ ਗੱਲਬਾਤ ਕਰਨੀ ਹੈ, ਚੀਨ ਦੇ ਦੋ ਵਿਗਿਆਨੀਆਂ ਦੇ ਉੱਤੇ ਬਹੁਤ ਗੰਭੀਰ ਦੋਸ਼ ਲੱਗੇ ਆ। ਚੌਥੀ ਗੱਲਬਾਤ ਕਰਨੀ ਆ ਕੈਲੀਫੋਰਨੀਆ ਦੀਆਂ ਜਿਹੜੀਆਂ ਕੈਲੀਫੋਰਨੀਆ ਦੀ ਜਿਹੜੀ ਵਾਈਲਡ ਫਾਇਰ ਆ, ਉਹਦੇ ਤੇ ਘਰਾਂ ਦੇ ਬਾਹਰ ਜਿਹੜੇ ਦਰਖਤ ਲਾਏ ਜਾ ਰਹੇ, ਉਹਦੇ ਸੰਬੰਧੀ ਨਵਾਂ ਕਾਨੂੰਨ ਆ। ਤੇ ਇੱਕ ਪਹਿਲਾਂ ਆਪਾਂ ਗੱਲਬਾਤ ਇਹਨਾਂ ਦੇ ਵਿੱਚ ਕਰਾਂਗੇ, ਕੋਲੋਰਾਡੋ ਹਮਲੇ ਦੇ ਸੰਬੰਧੀ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ। ਸਭ ਤੋਂ ਪਹਿਲੀ ਗੱਲਬਾਤ ਐਲਨ ਮਸਕ ਬਾਰੇ। ਦੋਸਤੋ, ਐਲਨ ਮਸਕ ਨੇ ਇੱਕ ਬਿੱਲ ਜਿਹੜਾ ਉਹਦਾ ਵਿਰੋਧ ਕੀਤਾ ਹੈ ਔਰ ਉਹਨਾਂ ਨੇ ਸਿੱਧਾ ਸਿੱਧਾ ਇਸ ਗੱਲ ਦੇ ਉੱਤੇ ਪ੍ਰੈਜ਼ੀਡੈਂਟ ਟਰੰਪ ਨੂੰ ਕਿਹਾ ਕਿ ਇਹ ਜਿਹੜਾ ਠੀਕ ਨਹੀਂ ਆ ਬਿੱਲ। ਇਸ ਬਿੱਲ ਨੂੰ ਉਹਨਾਂ ਨੇ ਬਹੁਤ ਮਾੜਾ ਦੱਸਿਆ, ਡਿਸਗਸਟਿੰਗ ਜਿਹੜਾ ਸ਼ਬਦ ਆ ਉਹਨਾਂ ਨੇ ਇਹਦੇ ਲਈ ਖਾਸ ਤੌਰ ਦੇ ਉੱਤੇ ਵਰਤਿਆ, ਬੜਾ ਘਿਨਾਉਣਾ ਇਹ ਬਿੱਲ ਆ ਤੇ ਇਹ ਕਹਿੰਦੇ ਇਹਦੇ ਨਾਲ ਅਮਰੀਕਾ ਦੇ ਉੱਤੇ ਜਿਹੜਾ ਕਰਜ਼ਾ ਆ ਉਹ ਬਹੁਤ ਜ਼ਿਆਦਾ ਚੜ੍ਹ ਜਾਊਗਾ। ਇਹ ਇਹਨਾਂ ਨੇ ਖਾਸ ਤੌਰ ਦੇ ਉੱਤੇ ਜਿਹੜੀ ਚਿੰਤਾ ਪ੍ਰਗਟ ਕੀਤੀ ਆ। ਆਪਾਂ ਜਾਣਦੇ ਹਾਂ ਐਲਨ ਮਸਕ ਡੋਨਲਡ ਟਰੰਪ ਦੇ ਬਹੁਤ ਨੇੜੇ ਰਹੇ ਨੇ। ਇਹਨਾਂ ਨੇ ਦੋ ਸੌ ਮਿਲੀਅਨ ਤੋਂ ਉੱਤੇ ਡਾਲਰ ਇਹਨਾਂ ਦੀ ਇਲੈਕਸ਼ਨ ਕੈਂਪੇਨ ਦੇ ਵਿੱਚ ਲਾਇਆ। ਜਦੋਂ ਇਲੈਕਸ਼ਨ ਸੀਗੀ, ਜਿਹੜੀਆਂ ਸਵਿੰਗ ਸਟੇਟ ਸੀ ਉਹਨਾਂ ਦੇ ਵਿੱਚ ਇੱਕ ਇੱਕ ਮਿਲੀਅਨ ਡਾਲਰ ਦੀ ਰੋਜ਼ ਲਾਟਰੀ ਕੱਢਦੇ ਸੀ ਤਾਂ ਕਿ ਟਰੰਪ ਦੀਆਂ ਵੋਟਾਂ ਬਣ ਸਕਣ, ਉਹਨਾਂ ਦੀ support ਹੋ ਸਕੇ। ਡੌਜ ਦਾ ਇਹਨਾਂ ਨੂੰ ਬਣਾਇਆ ਵੀ ਗਿਆ ਸੀ, ਉਹਦਾ ਮੁਖੀ ਬਣਾਇਆ, ਸਰਕਾਰੀ ਅਹੁਦਾ ਦਿੱਤਾ ਗਿਆ, ਬਾਅਦ ਦੇ ਵਿੱਚ ਆਲੋਚਨਾ ਹੋਈ, ਇਹ ਅਹੁਦਾ ਛੱਡ ਗਏ। ਗੱਲ ਹੁਣ ਇੱਥੇ ਆ ਗਈ ਕਿ ਅੱਜ ਇਹਨਾਂ ਨੇ ਓਪਨਲੀ ਟਵਿੱਟਰ ਦੇ ਉੱਤੇ ਬਹੁਤ ਜ਼ਬਰਦਸਤ ਇੱਕ ਬਿਆਨ, ਆਲੋਚਨਾ ਕਿ ਟਰੰਪ ਠੀਕ ਨਹੀਂ ਕਰ ਰਹੇ, ਦੇਸ਼ ਦੇ ਉੱਤੇ ਕਰਜ਼ਾ ਦੋ ਪੁਆਇੰਟ ਚਾਰ ਟ੍ਰਿਲੀਅਨ ਡਾਲਰ ਹੋਰ ਵੱਧ ਜਾਣਾ ਅਗਲੇ ਦਸਾਂ ਸਾਲਾਂ ਦੇ ਵਿੱਚ। ਇਹ ਹੁਣ ਮਾਮਲਾ ਕੀ ਆ? ਜਿਹੜੇ ਤੇ ਰਿਪਬਲਿਕਨ ਨੇ, ਕੁਛ ਰਿਪਬਲਿਕਨ ਕਹਿੰਦੇ ਕਿ ਐਲਨ ਮਸਕ ਠੀਕ ਕਹਿ ਰਹੇ ਆ, ਸਾਨੂੰ ਇਹਨਾਂ ਦੀ ਗੱਲ ਸੁਣਨੀ ਚਾਹੀਦੀ ਆ, ਕਰਜ਼ਾ ਬਹੁਤ ਜ਼ਿਆਦਾ ਚੜ੍ਹ ਜਾਣਾ, ਡੋਨਲਡ ਟਰੰਪ ਦਾ ਜਿਹੜਾ ਬਿਗ ਬਿਊਟੀਫੁਲ ਬਿੱਲ ਆ ਇਹ ਬਹੁਤਾ ਸਿਆਣੀ ਗੱਲ ਨਹੀਂ ਹੈ, ਬਹੁਤੀ ਠੀਕ ਗੱਲ ਨਹੀਂ ਹੈ। ਡੈਮੋਕ੍ਰੈਟ ਵੈਸੇ ਹੀ ਖੁਸ਼ ਨੇ, ਉਹ ਕਹਿੰਦੇ ਵਧੀਆ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਵੀ ਇਹ ਇੱਦਾਂ ਕਰ ਰਹੇ ਆ, ਕਿਉਂਕਿ ਇਹ ਮੰਨਿਆ ਜਾਂਦਾ ਸੀ ਕਿ ਰਾਸ਼ਟਰਪਤੀ ਟਰੰਪ ਅਸਲ ਦੇ ਵਿੱਚ ਐਲਨ ਮਸਕ ਦੇ ਹੱਥਾਂ 'ਚ ਖੇਡ ਰਹੇ ਆ, ਵੀ ਜਿੱਦਾਂ ਉਹ ਕਹਿੰਦੇ ਉੱਦਾਂ ਕਰ ਰਹੇ ਆ, ਵੀ ਜਿਹੜੇ ਬਿਲ ਟ੍ਰਿਲੀਅਨਰ ਆ, ਬਿਲੀਅਨਰ ਆ, ਜਾਣੀ ਇਹ ਦੇਸ਼ ਨੂੰ ਚਲਾ ਰਹੇ ਆ। ਪਰ ਆਹ ਜਿਹੜਾ ਹੁਣ ਰੌਲਾ ਪਿਆ ਇਹਨਾਂ ਦਾ, ਇਹਨੇ ਸਾਰੀ ਗੱਲ ਹੀ ਉਲਟਾ ਕੇ ਰੱਖ ਦਿੱਤੀ ਆ। ਮਾਮਲਾ ਕੀ ਆ ਹੁਣ ਅਸਲ ਦੇ ਵਿੱਚ, ਪੂਰਾ ਇਸ਼ੂ ਕੀ ਆ? ਇਹ ਇਸ਼ੂ ਇਹ ਆ ਇਹ ਜਿਹੜਾ ਜਿਹੜੇ ਟੈਕਸ ਕ੍ਰੈਡਿਟਸ ਨੇ ਜਾਂ ਟੈਕਸ ਕੱਟ ਨੇ, ਮਾਫੀ ਚਾਹੁੰਦੇ ਆ, ਇਹ ਸਾਰੇ ਦੇ ਨਾਲ ਇੱਕ ਡੋਨਲਡ ਟਰੰਪ ਨੇ ਕਿਹਾ ਕਿ ਆਪਾਂ ਸਪੈਂਡਿੰਗ ਵਧਾਉਣੀ, ਖਰਚਾ ਵਧਾਉਣਾ, ਇੱਕ ਤੇ ਮਿਲਟਰੀ ਦੇ ਉੱਤੇ, ਇਮੀਗ੍ਰੇਸ਼ਨ ਦੇ ਉੱਤੇ ਸਖਤੀ ਕਰਨੀ ਹੈ, ਇਹਨਾਂ ਨੂੰ ਬਾਹਰ ਭੇਜਣਾ, ਉਹਦੇ ਨਾਲ ਕੁਝ ਸੇਵਾਵਾਂ ਜਿਹੜੀਆਂ ਨੇ ਉਹਨਾਂ ਨੂੰ ਕੱਟ ਕਰਨਾ ਜਿਨ੍ਹਾਂ ਦੀ ਦੁਰਵਰਤੋਂ ਹੋ ਰਹੀ ਹੈ ਤਾਂ ਮੰਨਿਆ ਜਾ ਰਿਹਾ, ਜਿਵੇਂ ਮੈਡੀਕੇਡ ਆ, ਗਰੀਬ ਬੰਦਿਆਂ ਨੂੰ ਜਿਹੜਾ ਹੈਲਥ ਇੰਸ਼ੋਰੈਂਸ ਜਾਂ ਉਹਨਾਂ ਦੀ ਸਿਹਤ ਸੇਵਾਵਾਂ ਨੇ, ਇਹਦੇ 'ਚ ਕੱਟ ਲੱਗਣਗੇ। ਤੇ ਇੱਕ ਉਹਨਾਂ ਨੇ ਜਿਹੜੀ ਨਾਲ ਮਹੱਤਵਪੂਰਨ ਗੱਲ ਇਹ ਕੀਤੀ ਆ, ਉਹ ਕਲੀਨ ਐਨਰਜੀ ਸੰਬੰਧੀ ਆ। ਦੋ ਤਰੀਕੇ ਨੇ ਦੁਨੀਆ ਦੇ ਵਿੱਚ, ਇੱਕ ਤੇ ਹੈਗਾ ਜਿਹੜਾ ਰਵਾਇਤੀ ਤਰੀਕਾ ਐਨਰਜੀ ਨੂੰ ਯੂਜ਼ ਕਰਨ ਦਾ। ਰਵਾਇਤੀ ਤਰੀਕਾ ਕੀ ਹੈ ਕਿ ਧਰਤੀ ਹੈ, ਧਰਤੀ ਦੇ ਥੱਲੇ ਕੋਈ ਹਜ਼ਾਰਾਂ ਲੱਖਾਂ ਸਾਲ ਪਹਿਲਾਂ, ਕਰੋੜਾਂ ਸਾਲ ਪਹਿਲਾਂ ਬਹੁਤ ਸਾਰਾ ਉਥਲ ਪੁਥਲ ਹੋਈ, ਦਰਖਤ ਜਾਨਵਰ ਦੱਬ ਕੇ ਮਰ ਗਏ। ਉਹ ਜਿਹੜੇ ਦੱਬ ਗਏ ਉਹਦਾ ਹੌਲੀ ਹੌਲੀ ਕੋਲਾ ਬਣ ਗਿਆ, ਉਹਦਾ ਹੌਲੀ ਹੌਲੀ ਉਹ ਬਣ ਗਿਆ ਜਿਹੜਾ ਆਪਣਾ ਗੈਸ ਬਣ ਗਈ, ਪੈਟਰੋਲ ਬਣ ਗਿਆ ਜਾਂ ਕਰੂਡ ਆਇਲ ਬਣ ਗਿਆ। ਉਹ ਧਰਤੀ ਦੇ ਉੱਤੇ ਇੱਕ ਉਹਦਾ ਕੋਈ ਫਿਕਸ ਰਿਜ਼ਰਵ ਆ, ਉਹਨੂੰ ਕੱਢਿਆ ਜਾ ਰਿਹਾ ਬਾਹਰ ਤੇ ਉਹਨੂੰ ਕੱਢੀ ਜਾ ਰਹੇ ਆ। ਇੱਕ ਧਿਰ ਇਹ ਮੰਨਦੀ ਆ ਜਿਹਦੇ ਵਿੱਚ ਕਿ ਡੈਮੋਕਰੈਟਸ ਨੇ ਬਹੁਤੇ, ਉਹਨਾਂ ਦਾ ਇਸ ਐਨਰਜੀ ਪ੍ਰਤੀ ਇੱਕ ਨਜ਼ਰੀਆ ਆ ਵੀ ਇਹ ਇੱਕ ਦਿਨ ਖਤਮ ਹੋ ਜਾਣਾ, ਕਿਉਂਕਿ ਅਸੀਂ ਕੱਢੀ ਜਾਂਦੇ, ਦੁਬਾਰਾ ਥੋੜ੍ਹਾ ਬਣ ਰਿਹਾ ਉੱਥੇ ਥੱਲੇ ਜਿਹੜਾ ਆਇਲ ਆ, ਤੇ ਇਹਨੂੰ ਰੋਕ ਕੇ ਸਾਨੂੰ ਅਲਟਰਨੇਟਿਵ ਸੋਰਸਸ ਆਫ ਐਨਰਜੀ ਪੈਦਾ ਕਰਨੀ ਚਾਹੀਦੀ ਹੈ, ਜਿੱਦਾਂ ਆਹ ਇਲੈਕਟ੍ਰਿਕ ਵੀ ਹੁਣ ਕਾਰਾਂ ਕੂਰਾਂ ਜਿਹੜੀਆਂ ਪਿਛਲੀਆਂ ਬੰਦ ਕਰਕੇ ਜਿਹੜੀਆਂ ਗੈਸ ਵਾਲੀਆਂ ਆ, ਸਗੋਂ ਨਵੇਂ ਪਾਸੇ ਆਉਣਾ ਚਾਹੀਦਾ, ਇਲੈਕਟ੍ਰਿਕ ਕਾਰਾਂ ਦਾ ਜ਼ਮਾਨਾ, ਤੇ ਉਹ ਇਸ ਕਿਸਮ ਦੀ ਗੱਲਬਾਤ ਆ। ਦੂਜੀ ਧਿਰ ਇਹ ਕਹਿੰਦੀ ਆ ਵੀ ਇਹ ਐਵੇਂ ਡਰਾਵਾ ਹੀ ਆ ਵੀ ਇਹ ਥੱਲੇ ਵਾਲਾ ਗੈ ਪੈਟਰੋਲ ਖਤਮ ਹੋ, ਜਿਹੜਾ ਕਰੂਡ ਆਇਲ ਖਤਮ ਹੋਣਾ ਜਾਂ ਪੈਟਰੋਲੀਅਮ ਖਤਮ ਹੋ ਜਾਣਾ, ਇੱਦਾਂ ਦਾ ਕੋਈ ਗੱਲ ਨਹੀਂ ਆ, ਐਵੇਂ ਹਊਆ ਬਣਾ ਕੇ ਤੇ ਵਾਤਾਵਰਨ ਤੇ ਉਹ ਸਾਰਾ ਕੁਝ ਜਿਹੜਾ ਹੈ ਇਹਨੂੰ ਇੱਕ ਹਊਆ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਐਡਾ ਕੁਝ ਨਹੀਂ ਹੁੰਦਾ, ਕੁਦਰਤ ਆਪਣੇ ਆਪ ਹੀ ਸਾਰਾ ਕੁਝ ਸਹੀ ਚੱਲੀ ਜਾਂਦਾ। ਜੇ ਉਹ ਖਤਮ ਹੋ ਵੀ ਜਾਣਾ ਹੋਇਆ ਤਾਂ ਸਮੇਂ ਦੇ ਨਾਲ ਨਾਲ ਅਲਟਰਨੇਟਿਵ ਸੋਰਸ ਬਣ ਜਾਂਦੇ ਹੁੰਦੇ ਆ, ਇਹਨੂੰ ਕੋਈ ਐਡਾ ਦੁਨੀਆ ਦੇ ਸਾਹਮਣੇ ਇੱਕ ਮਤਲਬ ਸੈਂਸੇਸ਼ਨਲ ਜਿਹਾ ਬਣਾ ਕੇ ਨਹੀਂ ਪੇਸ਼ ਕਰਨਾ ਚਾਹੀਦਾ। ਇਸ ਇਹ ਧਿਰ ਦੇ ਵਿੱਚ ਰਿਪਬਲਿਕਨ ਆਉਂਦੇ ਆ, ਕੰਜ਼ਰਵੇਟਿਵ ਆਉਂਦੇ ਆ। ਤੁਹਾਨੂੰ ਯਾਦ ਹੋਊਗਾ ਜਿਹੜਾ ਪੈਰਿਸ ਕਲਾਈਮੇਟ ਐਗਰੀਮੈਂਟ ਆ, ਜਦੋਂ ਟਰੰਪ ਪਹਿਲਾਂ ਆਏ ਸੀ ਉਹ ਚੋਂ ਬਾਹਰ ਹੋ ਗਏ ਸੀ, ਬਾਈਡਨ ਆਏ ਉਹਨਾਂ ਨੇ ਫੇਰ ਸਾਈਨ ਕਰ ਲਿਆ, ਟਰੰਪ ਆਏ ਉਹ ਫੇਰ ਬਾਹਰ ਹੋ ਗਏ। ਇਹ ਡਿਬੇਟ ਹੈਗਾ। ਹੁਣ ਇਹ ਜਿਹੜੀ ਪਾਲਿਸੀ ਆ ਇਹਨਾਂ ਦੀ, ਇਸ ਪਾਲਿਸੀ ਦੇ ਤਹਿਤ ਟਰੰਪ ਨੇ ਆਸ ਬਿੱਲ ਦੇ ਵਿੱਚ, ਜਿਹਨੂੰ ਇਹ ਬਿਗ ਬਿਊਟੀਫੁਲ ਬਿੱਲ ਕਹਿ ਰਹੇ ਆ, ਇਹ ਕਹਿਤਾ ਵੀ ਅਸੀਂ ਇਲੈਕਟ੍ਰਿਕ ਕਾਰਾਂ ਨੂੰ ਬਹੁਤਾ ਸਪੋਰਟ ਨਹੀਂ ਕਰ ਰਹੇ, ਬਹੁਤਾ ਪ੍ਰਮੋਟ ਨਹੀਂ ਕਰ ਰਹੇ, ਬੈਟਰੀ ਵਾਲੀਆਂ ਜਾਂ ਦੂਜੀਆਂ ਨੂੰ ਜਾਂ ਸੋਲਰ ਐਨਰਜੀ ਨੂੰ, ਉਹਦੇ ਤੇ ਜਿੰਨਾ ਟੈਕਸ ਕ੍ਰੈਡਿਟ ਦਿੱਤੇ ਜਾਂਦੇ ਆ ਜਾਂ ਉਹਦੇ 'ਚ ਜਿਹੜੀ ਰਿਬੇਟ ਦਿੱਤੀ ਜਾਂਦੀ ਆ, ਜਿਹੜੀ ਸਰਕਾਰ ਮਦਦ ਦਿੰਦੀ ਆ, ਅਸੀਂ ਨਹੀਂ ਦੇਣੀ, ਉਹ ਕੱਟ ਕਰ ਦੇਣੀ ਆ। ਇੱਥੇ ਜਿਹੜੀ ਸਮੱਸਿਆ ਉਹ ਐਲਨ ਮਸਕ ਨੂੰ ਆਉਂਦੀ ਆ। ਐਲਨ ਮਸਕ ਦੀ ਸਭ ਤੋਂ ਵੱਡੀ ਕੰਪਨੀ ਆ ਟੈਸਲਾ, ਐਲਨ ਮਸਕ ਦਾ ਬੈਟਰੀਆਂ ਬਣਾਉਣ ਨਾਲ ਸੰਬੰਧ ਆ, ਐਲਨ ਮਸਕ ਦਾ ਸੋਲਰ ਪੈਨਲ ਬਣਾਉਣ ਨਾਲ ਸੰਬੰਧ ਆ। ਤੇ ਜਦੋਂ ਇਹ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਉੱਧਰਲੇ ਪਾਸੇ ਕੱਟ ਕਰ ਦਿੰਦੇ, ਟੈਸਲਾ ਦੀ ਸੇਲ ਪਹਿਲਾਂ ਹੀ ਡਾਊਨ ਆ, ਪ੍ਰੋਫਿਟ ਉਹਦਾ ਸੱਤਰ ਪਰਸੈਂਟ ਥੱਲੇ ਜਾ ਚੁੱਕਿਆ, ਇਸ ਵੇਲੇ ਉਹਨਾਂ ਨੂੰ ਇਹ ਗੱਲ ਨਹੀਂ ਪੁੱਗਦੀ ਤੇ ਉਹਨਾਂ ਨੇ ਕਹਿ ਦਿੱਤਾ ਕਿ ਮੈਂ ਬਾਹਰ ਹੋ ਰਿਹਾ। ਦੋ ਗੱਲਾਂ ਨੇ। ਇੱਕ ਧਿਰ ਤਾਂ ਕਹਿੰਦੀ ਕਿ ਐਲਨ ਮਸਕ ਦਾ ਜੈਨੂਇਨ ਕੰਸਰਨ ਆ, ਅਸਲ 'ਚ ਇਸ ਬਿੱਲ ਨੇ ਨੁਕਸਾਨ ਕਰਨਾ, ਅਮਰੀਕਾ ਦਾ ਕਰਜ਼ਾ ਦੋ ਪੁਆਇੰਟ ਚਾਰ ਟ੍ਰਿਲੀਅਨ ਡਾਲਰ ਚੜ੍ਹ ਜਾਣਾ, ਮੁੜ ਕੇ ਲੱਥਣਾ ਨਹੀਂ ਇਹ ਕਦੇ। ਤੇ ਇਹ ਇਹ ਦੂਜੀ ਧਿਰ ਕਹਿੰਦੀ ਵੀ ਨਹੀਂ, ਕਿਉਂਕਿ ਉਹਨਾਂ ਦਾ ਆਪਣਾ ਹਿੱਤ ਆ। ਹੁਣ ਇੱਥੇ ਦੇਖਣ ਵਾਲੀ ਗੱਲ ਇਹ ਆ ਕਿ ਐਲਨ ਮਸਕ ਨੇ ਕਿਹੜਾ ਹੁਣ ਜੁਆਇਨ ਕੀਤਾ ਇਹਨਾਂ ਨੂੰ, ਕੰਜ਼ਰਵੇਟਿਵ ਨੂੰ ਜਾਂ ਰਿਪਬਲਿਕਨਸ ਨੂੰ। ਰਿਪਬਲਿਕਨ ਦੀ ਤੇ ਪਹਿਲੇ ਦਿਨ ਤੋਂ ਹੀ ਪਾਲਿਸੀ ਇਹ ਆ, ਤੇ ਇਸ ਪਾਲਿਸੀ ਬਾਰੇ ਇਹਨਾਂ ਨੂੰ, ਐਲਨ ਮਸਕ ਨੂੰ ਵੀ ਬਹੁਤ ਸਪਸ਼ਟ ਰੂਪ ਦੇ ਵਿੱਚ ਪਤਾ ਆ, ਫਿਰ ਵੀ ਉਹ ਇਹਨਾਂ ਦੇ ਨਾਲ ਆਏ। ਇਹਨਾਂ ਦੀ ਜੋ ਬਾਈਡਨ ਦੇ ਨਾਲ ਵੀ ਬਹੁਤੀ ਨਹੀਂ ਸੀ ਬਣਦੀ, ਕਿਉਂਕਿ ਉਹ ਤੇ ਵੈਸੇ ਹੀ ਇਹਨਾਂ ਕਾਰਾਂ ਦੇ ਜਿਹੜੇ ਉਹ ਕਰਨਾ ਉਹ ਕਰਨਾ ਚਾਹੁੰਦੇ ਸੀ ਇਹਨਾਂ ਨੂੰ ਇਲੈਕਟ੍ਰਿਕ ਕਾਰਾਂ ਨੂੰ ਤੇ ਉਹ ਸਾਰੇ ਕੁਝ ਨੂੰ, ਪਰ ਉਹ ਬਾਕੀ ਸਾਰੀਆਂ ਕੰਪਨੀਆਂ ਦਾ ਨਾਂ ਲੈਂਦੇ ਸੀ, ਟੈਸਲਾ ਨੂੰ ਉਹ ਵੀ ਛੱਡ ਜਾਂਦੇ ਸੀ, ਕਿਉਂਕਿ ਇਹਨਾਂ ਨੂੰ ਮੰਨਿਆ ਜਾਂਦਾ ਵੀ ਇਹ ਦੂਜੇ ਪਾਸੇ ਸੀਗੇ। ਹੁਣ ਇਸ ਪੁਆਇੰਟ ਦੇ ਉੱਤੇ ਆ ਕੇ ਇੱਕ ਵੱਡਾ ਜਿਹੜਾ ਇਹਨਾਂ ਨੇ ਬਹੁਤ ਮਤਲਬ ਗੁੱਸੇ ਵਾਲੇ ਜਿਹੜੇ ਪੋਸਟਾਂ ਆਪਣੇ ਐਕਸ ਦੇ ਉੱਤੇ ਪਾਈਆਂ ਆ, ਤੇ ਇਹਨਾਂ ਜਿਹਨਾਂ ਨੇ ਕਦੇ ਇੱਕ ਇੱਕ ਮਿਲੀਅਨ ਡਾਲਰ ਦੀ ਲਾਟਰੀ ਕੱਢੀ ਸੀ ਵੀ ਇਹਦੇ ਹੱਕ 'ਚ ਵੋਟਾਂ ਪਾਓ, ਦੋ ਢਾਈ ਸੌ ਮਿਲੀਅਨ ਡਾਲਰ ਆ ਪਿਛਲੀਆਂ ਵੋਟਾਂ ਦੇ ਵਿੱਚ ਇਹਨਾਂ ਨੇ ਟਰੰਪ ਦੇ ਹੱਕ ਵਿੱਚ ਪਾਤਾ। ਅੱਜ ਉਸ ਐਲਨ ਮਸਕ ਨੇ ਇਹ ਬਿਆਨ ਦਿੱਤਾ ਕਿ ਜਿਹੜੇ ਇਹ ਸੰਸਦ ਇਸ ਗੱਲ ਦੇ ਬਿੱਲ ਦੇ ਹੱਕ ਵਿੱਚ ਆਉਂਦੇ ਆ, ਨੋਟ ਕਰ ਲਓ, ਅਗਲੀਆਂ ਵੋਟਾਂ ਦੇ ਵਿੱਚ ਉਹਨਾਂ ਨੂੰ ਬਾਹਰ ਭਜਾ ਦਿਓ। ਹਾਊਸ ਦੇ ਵਿੱਚ ਉਹਨਾਂ ਦੀ ਉਹ ਕਹਿੰਦੇ ਹੋਣੀ ਨਹੀਂ ਚਾਹੀਦੀ, ਮਤਲਬ ਇਹਨਾਂ ਨੂੰ ਅਗਲੀਆਂ ਵੋਟਾਂ ਦੇ ਵਿੱਚ ਇਹਨਾਂ ਨੂੰ ਤੋਰ ਦਿਓ। ਇੰਨਾ ਇਸ ਸਖਤ ਤੱਕ ਸਖਤ ਉਹ ਵਿਰੋਧ ਦੇ ਵਿੱਚ ਆ ਗਿਆ। ਸੋ ਹੁਣ ਇਹ ਪਤਾ ਨਹੀਂ ਵੀ ਉਹਨਾਂ ਦੇ ਆਪਣੇ ਬਿਜ਼ਨਸ ਦੇ ਉੱਤੇ ਇਫੈਕਟ ਪਿਆ ਜਾਂ ਸੱਚਮੁੱਚ ਉਹ ਕੰਸਰਨਡ ਨੇ ਇਸ ਚੀਜ਼ ਦੇ ਨਾਲ, ਮਿਕਸ ਜਿਹਾ ਰਿਐਕਸ਼ਨ ਆ ਇਹਦੇ ਉੱਤੇ। ਹਾਲਾਂਕਿ ਬਿੱਲ ਪਾਸ ਨਹੀਂ ਹੋਇਆ, ਕੀ ਹੁੰਦਾ, ਹਾਊਸ ਚੋਂ ਹੋ ਗਿਆ, ਅੱਗੇ ਸੈਨੇਟ ਦੇ ਵਿੱਚ ਇਹਦਾ ਕੀ ਬਣਦਾ, ਫਿਰ ਜਾ ਕੇ ਕੀ ਬਣਦਾ, ਉਹ ਬਾਅਦ ਦੀ ਗੱਲ ਆ। ਸਾਲ ਤੇ ਅਗਲੇ ਨੂੰ ਜਿਹੜੀ ਮਿਡ ਟਰਮ ਇਲੈਕਸ਼ਨ ਆ ਗਈ ਅਮਰੀਕਾ ਦੇ ਵਿੱਚ, ਮਿਡ ਟਰਮ ਇਲੈਕਸ਼ਨ ਦੇ ਵਿੱਚ ਵਨ ਥਰਡ ਆ ਸੈਨੇਟ ਬਦਲ ਜਾਣੀ ਆ, ਸਾਰੇ ਦਾ ਸਾਰਾ ਹਾਊਸ ਬਦਲ ਜਾਣਾ, ਮੁੜ ਕੇ ਕੀ ਬਣਦਾ ਉਹ ਬਾਅਦ ਦੀ ਗੱਲ ਆ। ਪਰ ਇਸ ਵੇਲੇ ਇੱਕ ਵੱਡਾ ਮਾਮਲਾ ਜਿਹੜਾ ਇਹ ਸਾਹਮਣੇ ਆ ਰਿਹਾ। ਅਗਲੀ ਗੱਲਬਾਤ ਕੋਲੋਰਾਡੋ ਦੇ ਹਮਲੇ ਸੰਬੰਧੀ ਆ। ਆਪਾਂ ਤੁਹਾਡੇ ਨਾਲ ਕੱਲ੍ਹ ਸਾਂਝ ਪਾਈ ਸੀਗੀ ਕਿ ਕੋਲੋਰਾਡੋ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹਮਲਾ ਹੋਇਆ, ਇੱਕ ਬੰਦੇ ਨੇ ਫਾਇਰ ਬੰਬ ਚਲਾ ਕੇ ਤੇ ਬਾਰਾਂ ਲੋਕ ਜ਼ਖਮੀ ਕਰ ਦਿੱਤੇ। ਬਹੁਤ ਮਾੜੀ ਘਟਨਾ ਸੀ, ਇਹਦੀ ਸਾਰਿਆਂ ਨੇ ਨਿੰਦਾ ਕੀਤੀ, ਬੰਦੇ ਨੂੰ ਫੜ ਲਿਆ ਇਹਨਾਂ ਨੇ। ਮੁਹੰਮਦ ਸੋਲੇਮਨ ਉਹਦਾ ਨਾਂ ਸੀ, ਨਾਂ ਵੀ ਹੈਗਾ ਆ। ਤੇ ਉਹਦੇ ਵਿੱਚ ਹੁਣ ਪ੍ਰਸ਼ਾਸਨ ਨੇ ਕਾਰਵਾਈ ਇਹ ਕੀਤੀ ਵੀ ਉਹਦਾ ਸਾਰਾ ਟੱਬਰ ਫੜ ਲਿਆ ਤੇ ਉਹ ਸਾਰੇ ਟੱਬਰ ਨੂੰ ਕਹਿੰਦੇ ਵੀ ਅਸੀਂ ਵਾਪਸ ਭੇਜ ਦੇਣਾ। ਗ੍ਰੀਸ ਤੋਂ ਆਏ ਇਹ, ਇਜਿਪਟ ਤੋਂ ਦੋ ਹਜ਼ਾਰ ਦਸ ਦੇ ਵਿੱਚ, ਇਹ ਸਾਰੇ ਦੇ ਸਾਰੇ ਵਾਪਸ ਭੇਜ ਦੇਣੇ। ਰੌਲਾ ਇਸ ਗੱਲ ਤੋਂ ਪੈ ਗਿਆ ਵੀ ਉਹ ਕਾਂ ਜਿਹੜਾ ਮਾੜਾ ਕੰਮ ਆ ਬੰਦੇ ਨੇ ਕੀਤਾ, ਉਹਦੇ ਪਰਿਵਾਰ ਨੂੰ ਕਿਉਂ ਨਾਲ ਸਜ਼ਾ ਦਿੱਤੀ ਜਾ ਰਹੀ ਹੈ। ਮੁਹੰਮਦ ਸੋਲੇਮਨ ਉਹਦਾ ਨਾਂ ਆ ਤੇ ਜਿਹੜਾ ਮੋਲੋਟੋਵ ਕਾਕਟੇਲ ਕਹਿ ਲਓ ਉਹਨੇ ਸਿੱਟਿਆ, ਅਟੈਕ ਕੀਤਾ ਲੋਕਾਂ ਦੇ ਉੱਤੇ ਜਿਹੜੇ ਮਾਰਚ ਕਰ ਰਹੇ ਸੀ ਇਜ਼ਰਾਈਲ ਦੇ ਹੋਸਟੇਜ, ਬੋਲਡਰ ਕੋਲੋਰਾਡੋ ਦਾ ਸ਼ਹਿਰ ਉੱਥੇ।
ਸੋਲੋਮਨ ਤੋਂ ਜਦੋਂ ਉਹਨੂੰ ਪੁੱਛਿਆ ਉਹਨਾਂ ਨੇ ਤੇ ਉਹ ਕਹਿੰਦਾ ਵੀ ਮੈਂ ਇੱਕ ਸਾਲ ਹੋ ਗਿਆ ਸੀ ਇਹ ਸਕੀਮ ਬਣਾਉਂਦੀ ਨੂੰ, ਇੱਥੋਂ ਤੱਕ ਕਿ ਮੈਂ ਆਪਣੀ ਬੇਟੀ ਦੀ ਗ੍ਰੈਜੂਏਸ਼ਨ ਦੀ ਉਡੀਕ ਕੀਤੀ ਵੀ ਉਹ ਨਿਬੜ ਜਾਵੇ, ਉਸ ਤੋਂ ਬਾਅਦ ਇਹ ਕੰਮ ਕਰੂੰਗਾ। ਸਾਰਾ ਪਰਿਵਾਰ ਉਹਨਾਂ ਨੇ ਹਿਰਾਸਤ ਦੇ ਵਿੱਚ ਲੈ ਲਿਆ। ਇਮੀਗ੍ਰੇਸ਼ਨ ਏਜੰਟਸ ਨੇ ਇੱਕ ਉਹਦੀ ਘਰ ਵਾਲੀ ਆ ਤੇ ਪੰਜ ਉਹਦੇ ਨਿਆਣੇ ਆ, ਪੰਜ ਦੇ ਛੇ ਦੇ ਛੇ ਹੀ ਫੜ ਲਏ। ਹੁਣ ਉਹਨਾਂ ਦੇ ਉੱਤੇ ਪੁਰਾਣੀ ਧਾਰਾ ਲਾ ਕੇ ਤੇ ਜਿਹੜੀ ਐਕਸਪਰਟ ਐਕਸਪੀਡੀਟ ਕੀਤਾ ਜਾ ਰਿਹਾ ਉਹਨਾਂ ਦੀ ਡਿਪੋਰਟੇਸ਼ਨ ਨੂੰ, ਵੀ ਇਹਨਾਂ ਸਾਰਿਆਂ ਨੂੰ, ਕਿਉਂਕਿ ਸਾਰੇ ਉਹ ਵਿਜ਼ਟਰ ਵੀਜ਼ੇ ਦੇ ਉੱਤੇ ਇੱਥੇ ਆਏ ਆ, ਵਿਜ਼ਟਰ ਵੀਜ਼ੇ ਦੇ ਉੱਤੇ ਆ ਕੇ ਇੱਥੇ ਅਸਾਈਲਮ ਲਈ ਅਪਲਾਈ ਕੀਤਾ ਤੇ ਹੁਣ ਪ੍ਰਸ਼ਾਸਨ ਇਹ ਕਹਿੰਦਾ ਕਿ ਜਿੰਨੀ ਛੇਤੀ ਹੋ ਸਕਦਾ ਇਹਨਾਂ ਨੂੰ ਵਾਪਸ ਭੇਜ ਦਿਓ। ਕੋਈ ਕੋਰਟ ਹੀਅਰਿੰਗ ਨਹੀਂ, ਕੋਈ ਅਦਾਲਤ 'ਚ ਨਹੀਂ, ਕੋਈ ਕੇਸ ਨਹੀਂ, ਕੋਈ ਵਕੀਲ ਨਹੀਂ, ਬਸ ਫੈਸਲਾ ਹੋ ਗਿਆ ਤੇ ਇਹਨੂੰ ਵਾਪਸ ਭੇਜੋ। ਰੌਲਾ ਇਸ ਗੱਲ ਦੇ ਉੱਤੇ ਪੈ ਰਿਹਾ। ਹੁਣ ਇੱਕ ਗਰੁੱਪ ਇਹ ਕਹਿੰਦਾ ਵੀ ਇਹ ਜੇ ਪਰਿਵਾਰ ਦਾ ਕੋਈ ਮੈਂਬਰ ਜੁਰਮ ਕਰ ਦੇਵੇ ਤੇ ਇਹਦਾ ਮਤਲਬ ਇਹ ਨਹੀਂ ਕਿ ਸਾਰੇ ਪਰਿਵਾਰ ਨੇ ਜੁਰਮ ਕੀਤਾ। ਜੇ ਉਹ ਬੰਦੇ ਨੇ ਕੀਤਾ ਉਹਨੂੰ ਜਿਹੜੀ ਮਰਜ਼ੀ ਸਜ਼ਾ ਦਿਓ, ਇਹ ਪਰਿਵਾਰ ਨੂੰ ਕਿਉਂ ਸਜ਼ਾ ਦਿੱਤੀ ਜਾ ਰਹੀ ਹੈ? ਸਰਕਾਰ ਉਸ ਫੈਮਿਲੀ ਦੀ ਇਨਵੈਸਟੀਗੇਸ਼ਨ ਇਸ ਕਰਕੇ ਕਰ ਰਹੀ ਹੈ ਵੀ ਕੀ ਇਹਦੇ ਇਸ ਅਟੈਕ ਬਾਰੇ ਫੈਮਿਲੀ ਨੂੰ ਪਤਾ ਸੀ, ਜੇ ਪਤਾ ਸੀ ਤਾਂ ਕੀ ਫੈਮਿਲੀ ਉਹਦੇ ਵਿੱਚ ਇਨਵੋਲਵ ਸੀਗੀ। ਉਹ ਬੰਦੇ ਨੇ ਕਿਹਾ, ਜਿਹੜਾ ਸੋਲੇਮਨ ਸੀ, ਕਹਿੰਦਾ ਮੈਂ ਮੇਰਾ ਇੱਕ ਪਰਿਵਾਰ ਦਾ ਕੋਈ ਲੈਣਾ ਦੇਣਾ ਨਹੀਂ, ਮੈਂ ਇਕੱਲੇ ਨੇ ਕੰਮ ਕੀਤਾ ਇਹ ਤੇ ਮੇਰਾ ਇਹ ਸਾਰਾ ਸੀਗਾ। ਉਹਦੀ ਵਾਈਫ ਕੋਆਪਰੇਟ ਕਰ ਰਹੀ ਹੈ, ਉਹਨੇ ਫੋਨ ਵੀ ਦੇ ਦਿੱਤਾ, ਜੋ ਪੁੱਛਦੇ ਆ ਉਹ ਦੱਸੀ ਜਾ ਰਹੇ ਆ। ਵਕੀਲ ਕਹਿੰਦੇ ਆ ਵੀ ਇਹ ਬਹੁਤ ਰੇਅਰ ਆ, ਇਦਾਂ ਬਹੁਤ ਘੱਟ ਹੁੰਦਾ ਕਿ ਕਿਸੇ ਇੱਕ ਦੇ ਕਰਕੇ ਇੰਟਾਇਰ ਫੈਮਿਲੀ, ਸਾਰੀ ਦੀ ਸਾਰੀ ਫੈਮਿਲੀ ਨੂੰ ਡਿਪੋਰਟ ਕੀਤਾ ਜਾਵੇ। ਇਹ ਇਜਿਪਟ ਤੋਂ, ਗ੍ਰੀਸ ਤੋਂ ਇੱਥੇ ਵੀਹ ਸੌ ਬਾਈ ਦੇ ਵਿੱਚ ਆਏ ਸੀਗੇ ਇਹ ਵਿਜ਼ਟਰ ਵੀਜ਼ੇ ਦੇ ਉੱਤੇ, ਤੇ ਬਾਅਦ ਦੇ ਵਿੱਚ ਇਹਨਾਂ ਨੇ ਅਸਾਈਲਮ ਦੇ ਅਪਲਾਈ ਕਰ ਦਿੱਤਾ ਤੇ ਅਸਾਈਲਮ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਡਿਪੋਰਟ ਨਹੀਂ ਕੀਤਾ ਜਾਂਦਾ, ਉਹਦਾ ਰਿਵਿਊ ਜਿੰਨਾ ਚਿਰ ਚੱਲਦਾ ਉਹ ਚੱਲਦਾ ਰਹਿੰਦਾ। ਜਿਹੜਾ ਟਰੰਪ ਪ੍ਰਸ਼ਾਸਨ ਨੇ, ਟਰੰਪ ਐਡਮਿਨਿਸਟ੍ਰੇਸ਼ਨ ਨੇ ਉੱਨੀ ਸੌ ਛਿਆਨਵੇਂ ਦਾ ਇੱਕ ਕਾਨੂੰਨ ਆ, ਜਿਹੜੀ ਫਾਸਟ ਟਰੈਕ ਹੈਗਾ ਆ, ਉਹਨੂੰ ਯੂਜ਼ ਕੀਤਾ ਜਾ ਰਿਹਾ ਡਿਪੋਰਟ ਕਰਨ ਦੇ ਲਈ। ਸੋ ਇਹ ਆਮ ਤੌਰ ਦੇ ਉੱਤੇ ਉਹ ਜਿਹੜਾ ਕਾਨੂੰਨ ਹੁੰਦਾ ਉਹ ਉਹਨਾਂ ਤੇ ਤਾਂ ਲਾਇਆ ਜਾ ਸਕਦਾ ਜਿਹੜੇ ਮਤਲਬ ਹੁਣੇ ਬਾਰਡਰ ਕ੍ਰਾਸ ਕਰਕੇ ਆਏ ਹੋਣ। ਜਿਹੜੇ ਲੀਗਲ ਵਿਜ਼ਿਟਰ ਆ ਜਾਂ ਅਸਾਈਲਮ ਸੀਕਰ ਆ, ਉਹਨਾਂ ਦੇ ਉੱਤੇ ਕਾਨੂੰਨ ਲੱਗਦਾ ਨਹੀਂ, ਪਰ ਉਹਨਾਂ ਨੇ ਲਾ ਦਿੱਤਾ ਵੀ ਅਸੀਂ ਤਾਂ ਪਹਿਲਾਂ ਜਿਹੜੇ ਹੁਣ ਟਰੰਪ ਨੇ ਉਹ ਤਾਂ ਬਾਰ-ਬਾਰ ਬਿਆਨ ਦੇ ਚੁੱਕੇ ਵੀ ਜਿਹੜੇ ਇਮੀਗ੍ਰੈਂਟਸ ਨੇ ਇਹ ਮਾੜੇ ਕੰਮ ਕਰਦੇ ਆ, ਬੰਦੇ ਮਾਰਦੇ ਆ, ਇੱਥੋਂ ਤੱਕ ਕਿ ਲੋਕਾਂ ਦੇ ਜਾਨਵਰ ਕੁੱਤੇ ਬਿੱਲੀਆਂ ਚੱਕ ਕੇ ਖਾ ਜਾਂਦੇ ਆ। ਕਿੰਨਾ ਕੁਝ ਉਹਨਾਂ ਨੇ ਕਿਹਾ ਪਿੱਛੇ ਡਿਬੇਟ ਦੇ ਵਿੱਚ ਵੀ ਆਪਾਂ ਦੇਖਿਆ ਸਾਰਾ ਕੁਝ, ਪਿਛਲੇ ਸਾਲ ਜੋ ਕੁਝ ਗੱਲਬਾਤ ਹੋਈ। ਤੇ ਹੁਣ ਉਹੀ ਬੰਦਾ ਜਿਹੜਾ ਇਮੀਗ੍ਰੈਂਟ ਆਇਆ ਵਿਜ਼ਟਰ ਵੀਜ਼ੇ ਦੇ ਉੱਤੇ ਇੱਥੇ ਅਸਾਈਲਮ ਲੈ ਰਿਹਾ ਆ, ਉਹੀ ਇਹ ਕੰਮ ਕਰ ਰਿਹਾ ਤੇ ਬਾਅਦ ਚ ਮੰਨ ਰਿਹਾ ਵੀ ਮੈਂ ਕੀਤਾ, ਤੇ ਕਹਿੰਦਾ ਮੈਨੂੰ ਸਾਲ ਹੋ ਗਿਆ ਸੀ ਸਕੀਮ ਬਣਾਉਂਦੇ ਨੂੰ। ਤੇ ਫਿਰ ਇਹਨਾਂ ਦਾ ਕੁਦਰਤੀ ਆ ਕਿ ਇਹਨਾਂ ਨੇ ਫੈਸਲਾ ਲੈ ਕੇ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ। ਜਿਹੜੇ ਆਨਲਾਈਨ ਇਹਨਾਂ ਦੇ ਜਿਹੜੇ ਅਫੀਸ਼ੀਅਲਸ ਨੇ, ਅਧਿਕਾਰੀ ਨੇ, ਉਹਨਾਂ ਨੇ ਇਹ ਲਿਖਿਆ ਕਿ ਅਸੀਂ ਸਾਰੇ ਵੀਜ਼ਾ ਇਹਨਾਂ ਦੇ ਪਰਿਵਾਰਾਂ ਦਾ ਰਿਵੋਕ ਕਰ ਰਹੇ ਹਾਂ। ਸੋ ਹੁਣ ਕੁਝ ਲੋਕ ਇਹਨੂੰ ਗਲਤ ਕਹਿ ਰਹੇ ਆ, ਪਰ ਇਹ ਸੋਲੇਮਨ ਜਿਹੜਾ ਕਿ ਊਬਰ ਡਰਾਈਵਰ ਆ, ਉਹਦਾ ਬੈਕਗ੍ਰਾਉਂਡ ਚੈੱਕ ਉਦੋਂ ਪਾਸ ਹੁੰਦਾ, ਤੁਹਾਨੂੰ ਪਤਾ ਜਦੋਂ ਊਬਰ ਵਾਲੇ ਰੱਖਦੇ ਆ, ਉਹਦਾ ਸੋਸ਼ਲ ਸਿਕਿਉਰਿਟੀ ਨੰਬਰ ਆ ਤੇ ਉਹਨੂੰ ਹੁਣ ਓਬਵੀਅਸਲੀ ਊਬਰ ਨੇ ਤਾਂ ਬੈਨ ਕਰ ਹੀ ਦਿੱਤਾ। ਪਰ ਮਾਮਲਾ ਵੱਡਾ ਇਹ ਆ ਕਿ ਹੁਣ ਕੀ ਬਣਦਾ ਉਹਦੇ ਪਰਿਵਾਰ ਦਾ, ਸੁਣਵਾਈ ਹੁੰਦੀ ਹੈ ਜਾਂ ਇਹਦੀ ਡਿਪੋਰਟ ਕਰ ਦਿੱਤਾ ਜਾਂਦਾ।
ਅਗਲਾ ਦੋਸਤੋ ਜਿਹੜਾ ਮਾਮਲਾ ਆ, ਉਹ ਇੱਕ ਡਸਟ ਕਲਾਊਡ ਆ ਅਫਰੀਕਾ ਦੇ ਵਿੱਚ। ਬਾਰ-ਬਾਰ ਅਸੀਂ ਗੱਲ ਕਰਦੇ ਹਾਂ, ਕੱਲ੍ਹ ਅਸੀਂ ਗੱਲ ਕੀਤੀ ਸੀ ਵੀ ਕੈਨੇਡਾ ਦੇ ਵਿੱਚ ਆ ਸਸਕਾਚਵਨ, ਮੈਨੀਟੋਬਾ, ਇਧਰਲੇ ਪਾਸੇ ਆਪਣੇ ਅਲਬਰਟਾ, ਬੀਸੀ, ਇਹ ਸਾਰੇ ਜੰਗਲਾਂ ਨੂੰ ਅੱਗਾਂ ਲੱਗੀਆਂ ਤੇ ਇਹਦਾ ਧੂੰਆਂ ਅਮਰੀਕਾ ਵਾਲੇ ਪਾਸੇ ਜਾ ਰਿਹਾ ਤੇ ਉੱਥੇ ਹਾਲਤ ਖਰਾਬ ਹੋ ਰਹੀ ਆ। ਅੱਜ ਜਿਹੜੀ ਖਬਰ ਇਹ ਆ ਕਿ ਸਹਾਰਾ ਸਹਾਰਨ ਏਅਰ ਲੇਅਰ ਕਹਿੰਦੇ ਆ ਇੱਕ ਸੈੱਲ, ਉਹ ਸਹਾਰਾ ਡੈਜ਼ਰਟ ਦੇ ਉੱਤੇ, ਸਹਾਰਾ ਡੈਜ਼ਰਟ ਅਫਰੀਕਾ ਵਿੱਚ ਆ, ਅਫਰੀਕਾ ਦੇ ਵਿੱਚ ਉੱਥੋਂ ਇੱਕ ਤੂਫਾਨ, ਇੱਕ ਸਾਰਾ ਕੁਝ ਡਸਟ ਪੂਰੇ ਦੀ ਪੂਰੀ ਹਵਾ ਦੇ ਵਿੱਚ ਚੜ੍ਹੀ ਆ। ਹਵਾ ਉੱਥੋਂ ਵਗਦੀ ਆ, ਸਮੁੰਦਰ ਦੇ ਉੱਤੇ ਦੀ ਆਉਂਦੀ ਆ, ਹਜ਼ਾਰਾਂ ਮੀਲ ਦੂਰ ਆ ਕੇ ਐਟਲਾਂਟਿਕ ਓਸ਼ੀਅਨ ਦੇ ਉੱਤੇ ਤੇ ਆ ਜਿਹੜਾ ਆਈਲੈਂਡ ਜਿੰਨੇ ਆਹ ਪੋਰਟੋਰੀਕੋ ਆ, ਸਾਰੇ ਕ੍ਰਾਸ ਕਰਦੀ ਫਲੋਰੀਡਾ ਆ ਕੇ ਪਹੁੰਚ ਜਾਂਦੀ ਆ। ਤੇ ਇਹ ਅੱਜ ਬੁੱਧਵਾਰ ਨੂੰ ਫਲੋਰੀਡਾ ਪਹੁੰਚ ਗਈ ਆ। ਸਾਊਥ ਅਫਰੀਕਾ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਹਵਾ ਜਿਹਦੇ ਵਿੱਚ ਡਸਟ ਆ, ਫਲੋਰੀਡਾ ਦੇ ਵਿੱਚ ਆ ਗਈ ਆ ਤੇ ਫਲੋਰੀਡਾ ਦੇ ਵਿੱਚ ਆ ਕੇ ਨੇ ਏਅਰ ਕੁਆਲਿਟੀ ਸਾਰੀ ਦੀ ਸਾਰੀ ਥੱਲੇ ਸਿੱਟ ਦਿੱਤੀ ਹੈ। ਲੋਕਾਂ ਨੂੰ ਸਾਫ਼ ਤੌਰ ਦੇ ਉੱਤੇ ਆਕਾਸ਼ ਦੇ ਵਿੱਚ ਦਿਸ ਰਿਹਾ ਕਿ ਏਅਰ ਕੁਆਲਿਟੀ ਬਹੁਤ ਘਟੀ ਆ। ਜਦੋਂ ਸੂਰਜ ਚੜ੍ਹਦਾ ਜਾਂ ਛਿਪਦਾ ਉਸ ਵੇਲੇ ਖਾਸ ਤੌਰ ਦੇ ਉੱਤੇ ਅਸਮਾਨ ਦਾ ਰੰਗ ਬਦਲਿਆ ਆ, ਸਾਊਥ ਫਲੋਰੀਡਾ ਦੇ ਵਿੱਚ ਖਾਸ ਤੌਰ ਦੇ ਉੱਤੇ। ਔਰ ਇਹਦੇ ਵਿੱਚ ਨਾ ਕਹਿੰਦੇ ਉਹ ਜਿਹੜੀ ਡਸਟ ਆਈ ਆ, ਵੈਸੇ ਜਾਂ ਤਾਂ ਕੋਈ ਗੈਸਾਂ ਹੁੰਦੀਆਂ ਜਿਹੜੀਆਂ ਨੁਕਸਾਨ ਪਹੁੰਚਾਉਂਦੀਆਂ, ਇਹਦੇ ਵਿੱਚ ਡਸਟ ਪਾਰਟੀਕਲ ਆ, ਧੂੜ ਦੇ ਕਣ ਆ, ਧੂੜ ਦੇ ਕਣ ਆ ਛੋਟੇ ਛੋਟੇ। ਉਹ ਜਦੋਂ ਤੁਸੀਂ ਸਾਹ ਲੈਂਦੇ ਤੁਹਾਡੇ ਅੰਦਰ ਚਲੇ ਜਾਂਦੇ, ਜਿਹੜਾ ਤੁਹਾਡਾ ਇੱਥੋਂ ਜਾ ਕੇ ਤੇ ਲੰਗਸ ਲੰਗਸ ਦੇ ਵਿੱਚ ਫਿਰ ਉਹ ਜਿਹੜੀਆਂ ਬਰੀਕ ਬਰੀਕ ਅੱਗੇ ਹੁੰਦੇ ਆ ਉਹਦੇ ਵਿੱਚ ਜਾ ਕੇ ਫਸ ਜਾਂਦੇ ਆ। ਇਹਦੇ ਨਾਲ ਜਿਹੜਾ ਜਦੋਂ ਕਿਸੇ ਨੂੰ ਐਸਥਮਾ ਹੈ ਜਾਂ ਕੋਈ ਬਰੀਥਿੰਗ ਪ੍ਰੋਬਲਮ ਆ, ਉਹਦੇ ਉੱਤੇ ਸਭ ਤੋਂ ਜ਼ਿਆਦਾ ਅਸਰ ਪੈ ਰਿਹਾ। ਡਸਟ ਜਿਹੜੇ ਨੇ ਇਹਦੇ ਨਾਲ ਡਰਟੀ ਰੇਨ, ਮਤਲਬ ਇੱਕ ਗੰਦੇ ਪਾਣੀ ਵਾਲਾ ਮੀਂਹ ਬਣ ਜਾਂਦਾ। ਹੁਣ ਫਲੋਰੀਡਾ ਦੇ ਵਿੱਚ ਇਹ ਆ ਗਈ ਉੱਥੋਂ ਡਸਟ, ਤੇ ਉੱਥੇ ਆ ਕੇ ਫਿਰ ਜਦੋਂ ਹੁਣ ਮੰਨ ਲਓ ਉੱਥੇ ਮੀਂਹ ਪੈ ਜੇ ਤੇ ਉਹ ਮੀਂਹ ਦੇ ਨਾਲ ਸਾਰਾ ਕੁਝ ਥੱਲੇ ਆ ਜਾਂਦਾ ਤੇ ਤੁਹਾਡੀਆਂ ਕਾਰ ਦੀਆਂ ਜਿਹੜੀਆਂ ਹੈਗੇ ਆ ਉਹਦੇ ਉੱਤੇ ਤੇ ਜਿਹੜੀਆਂ ਤੁਹਾਡੀਆਂ ਵਿੰਡੋਜ਼ ਨੇ ਉਹਦੇ ਉੱਤੇ ਪੂਰੇ ਦੇ ਪੂਰੇ ਸਪੌਟ ਤੇ ਨਿਸ਼ਾਨ ਬਣ ਜਾਂਦੇ ਆ। ਅੱਛਾ, ਹੁਣ ਸਵਾਲ ਇਹ ਆ ਵੀ ਕੀ ਇਹ ਬਹੁਤ ਵੱਖਰੀ ਗੱਲ ਹੋਈ ਆ, ਸਾਊਥ ਅਫਰੀਕਾ ਦੀ ਹਵਾ ਚੱਲ ਕੇ ਫਲੋਰੀਡਾ ਦੇ ਵਿੱਚ ਪਹੁੰਚ ਗਈ? ਵਿਗਿਆਨੀ ਕਹਿੰਦੇ ਕੁਝ ਵੱਖਰੀ ਨਹੀਂ ਹੋਈ, ਇਹ ਆਮ ਹੀ ਹੁੰਦਾ ਇੱਦਾਂ, ਇੱਕ ਨੈਚੁਰਲ ਆ ਤੇ ਕਾਮਨ ਚੀਜ਼ ਆ ਇਹ। ਜਿਹੜਾ ਆਹ ਹਰੀਕਨ ਸੀਜ਼ਨ ਆ ਇਹਦੇ ਵਿੱਚ ਆਮ ਤੌਰ ਦੇ ਉੱਤੇ ਹੀ ਹੁੰਦਾ। ਜਿਹੜੀ ਮਤਲਬ ਸਾਰੀ ਹਵਾ ਮਾੜੀ ਨਹੀਂ ਹੁੰਦੀ, ਜਦੋਂ ਸਨੋ ਸਟਾਰਮ ਆਉਂਦੇ ਆ ਐਕਚੁਅਲੀ ਉਹ ਉਹਨੂੰ ਰੋਕਦੇ ਆ ਬਣਨ ਤੋਂ। ਹੁਣ ਹੁੰਦਾ ਕੀ ਆ ਕਿ ਜਿਹੜੀਆਂ ਰਾਤਾਂ ਨੇ ਫਲੋਰੀਡਾ ਦੇ ਇਲਾਕਿਆਂ ਦੇ ਵਿੱਚ ਉੱਥੇ ਟੈਂਪਰੇਚਰ ਆਮ ਨਾਲੋਂ ਜ਼ਿਆਦਾ ਹੋ ਰਿਹਾ ਆ, ਪਰ ਇਹ ਕੋਈ ਗੈਰ ਕੁਦਰਤੀ ਵਰਤਾਰਾ ਨਹੀਂ ਹੈ, ਪਰ ਹਰ ਸਾਲ ਖਾਸ ਕਰਕੇ ਜਦੋਂ ਸਮਰ ਸ਼ੁਰੂ ਹੋਣੀਆਂ ਹੁੰਦੀਆਂ ਉਦੋਂ ਇਹਨੂੰ ਬਹੁਤ ਧਿਆਨ ਨਾਲ ਲੋਕ ਦੇਖਦੇ ਆ।
ਅਗਲੀ ਗੱਲਬਾਤ ਚੀਨ ਤੇ ਅਮਰੀਕਾ ਦੇ ਸਬੰਧਾਂ ਬਾਰੇ। ਜਦੋਂ ਰਾਸ਼ਟਰਪਤੀ ਟਰੰਪ ਇਦਾਂ ਦੇ ਕੁਝ ਫੈਸਲੇ ਲੈਂਦੇ, ਲੋਕ ਆਲੋਚਨਾ ਕਰਦੇ ਵੀ ਇਹ ਜਾਣ ਕੇ ਫੈਸਲੇ ਲੈ ਲਏ, ਸਖਤੀ ਕਰਤੀ, ਮਨੁੱਖੀ ਅਧਿਕਾਰ ਆ, ਪਰ ਕੁਝ ਮਾਮਲਿਆਂ ਦੇ ਵਿੱਚ ਜਾ ਕੇ ਇਦਾਂ ਲੱਗਦਾ ਵੀ ਉਹ ਸਹੀ ਫੈਸਲੇ ਲੈ ਰਹੇ ਆ। ਜਦੋਂ ਆ ਕੋਵਿਡ ਦਾ ਸੀਗਾ ਆਇਆ, ਇਹਦੀਆਂ ਕਈ ਥਿਊਰੀਆਂ ਬਣੀਆਂ, ਪਤਾ ਨਹੀਂ ਕੀ ਉਹਦੇ ਵਿੱਚੋਂ ਸੱਚ ਕੀ ਸੀ, ਝੂਠ ਕੀ ਸੀ, ਹਜੇ ਤੱਕ ਕੁਝ ਪਤਾ ਨਹੀਂ ਲੱਗਾ। ਇੱਕ ਥਿਊਰੀ ਇਹ ਸੀ ਕਿ ਬਾਇਓ ਵੈਪਨ ਸੀਗਾ, ਇੱਕ ਜੈਵਿਕ ਹਥਿਆਰ ਸੀ ਜਿਹੜਾ ਚੀਨ ਨੇ ਬਣਾ ਕੇ ਅਮਰੀਕਾ ਦੇ ਉੱਤੇ ਛੱਡਿਆ ਤੇ ਪੂਰੀ ਦੁਨੀਆ ਲਪੇਟ ਦੇ ਵਿੱਚ ਆ ਗਈ। ਖੈਰ, ਉਹਦੇ ਬਾਰੇ ਪ੍ਰੂਫ ਕੋਈ ਨਹੀਂ ਸੀ। ਪਰ ਪਿਛਲੇ ਸਮੇਂ ਦੇ ਵਿੱਚ ਚੀਨ ਦਾ ਤੇ ਅਮਰੀਕਾ ਦਾ ਆਪਸੀ ਰੌਲਾ ਵਧਿਆ, ਇਹਨਾਂ ਦਾ ਵਪਾਰਕ ਤਣਾਅ, ਟੈਨਸ਼ਨ ਸਾਰਾ ਕੁਝ ਵਧਿਆ। ਉਹਦੇ ਤਹਿਤ ਹੁਣ ਦੋ ਚੀਨ ਦੇ ਸਟੂਡੈਂਟਸ ਜਿਹੜੇ ਨੇ ਉਹਨਾਂ ਦੇ ਉੱਤੇ ਦੋਸ਼ ਲੱਗੇ ਜਾਂ ਰਿਸਰਚਰਸ ਨੇ ਇਹ ਜਿਹੜੇ ਵਿਗਿਆਨੀ ਖੋਜ ਕਰਦੇ ਯੂਨੀਵਰਸਿਟੀਆਂ ਦੇ ਵਿੱਚ। ਇੱਕ ਦਾ ਨਾਂ ਜਿਹੜਾ ਦੱਸਦੇ ਆ ਉਹ ਯੋਂਗਿੰਗ ਜਿਆਨ ਤੇ ਦੂਜੇ ਦਾ ਨਾਂ ਯੋਂਗ ਲਿਊ। ਇਹਨਾਂ ਨੇ ਕਹਿੰਦੇ ਇੱਕ ਬਹੁਤ ਖਤਰਨਾਕ ਫੰਗਸ ਚੀਨ ਤੋਂ ਅਮਰੀਕਾ ਦੇ ਵਿੱਚ ਲਿਆਂਦੀ ਆ। ਫੰਗਸ ਮਤਲਬ ਉੱਲੀ, ਜਿਹੜੇ ਸੂਖਮ ਜੀਵ ਹੁੰਦੇ, ਜਦੋਂ ਉਹਨਾਂ ਦੀ ਕੈਟਾਗਰਾਈਜ਼ ਕਰਕੇ ਸਟੱਡੀ ਕਰਦੇ ਆ, ਫੰਗਸ ਇੱਕ ਕਿਸਮ ਆ ਉਹਦੀ, ਜਿਹਦੇ ਤੇ ਇਹ ਬਹੁਤ ਸਟੱਡੀ ਕਰਦੇ ਆ ਤੇ ਬੜੀ ਖੋਜ ਉਹਦੇ ਉੱਤੇ ਹੁੰਦੀ। ਹੋਇਆ ਕੀ ਆ, ਯੂਨੀਵਰਸਿਟੀ ਆਫ ਮਿਸ਼ੀਗਨ ਦੇ ਵਿੱਚ ਉਹਦੀ ਰਿਸਰਚ ਲੈਬ ਦੇ ਵਿੱਚ ਇਹ ਜਿਹੜੀ ਜੁਆਨ ਆ, ਇਹ ਚੀਨ ਤੋਂ ਆਪਣੇ ਸਮਾਨ ਦੇ ਵਿੱਚ ਲੁਕੋ ਕੇ ਇੱਥੇ ਲੈ ਆਈ ਤੇ ਜਿਹੜਾ ਲਿਊ ਆ ਇਹ ਹਜੇ ਵੀ ਉੱਥੇ ਚੀਨ ਦੇ ਵਿੱਚ ਹੀ ਆ ਤੇ ਜਿਹੜੀ ਇਹ ਜਿਆਨ ਆ ਇਹਨੂੰ ਪੁਲਿਸ ਨੇ ਅਰੈਸਟ ਕਰ ਲਿਆ ਤੇ ਉਹਨਾਂ ਦੀ ਹਿਰਾਸਤ ਦੇ ਵਿੱਚ ਆ। ਇਹਨਾਂ ਨੇ ਇਹਨੂੰ ਸਮਗਲ ਸਮਗਲ ਕੀਤਾ। ਫਿਊਸੇਰੀਅਨ ਫਿਊਸੇਰੀਅਮ ਗ੍ਰੈਮੀਨੇਰਮ ਇੱਕ ਫੰਗਸ ਦਾ ਬੋਟੈਨੀਕਲ ਨੇਮ ਆ, ਉਹਦਾ ਵਿਗਿਆਨਕ ਨਾਂ ਆ ਫਿਊਸੇਰੀਅਮ ਗ੍ਰੈਮੀਨੇਰੀਅਮ। ਇਹ ਉੱਲੀ ਨੂੰ ਇਹ ਜਾਣ ਬੁੱਝ ਕੇ ਆਪਣੇ ਸਮਾਨ ਦੇ ਵਿੱਚ ਇੱਥੇ ਲੈ ਕੇ ਆਈ। ਹੁਣ ਇਹਦੇ ਨਾਲ ਹੋ ਕੀ ਸਕਦਾ? ਅਮਰੀਕਾ ਦੀ ਸਾਰੀ ਮੱਕੀ ਦੀ ਫਸਲ ਤਬਾਹ ਹੋ ਸਕਦੀ ਹੈ, ਪੂਰੀ ਦੀ ਪੂਰੀ ਕ੍ਰੌਪ, ਇੱਥੋਂ ਤੱਕ ਕਿ ਆਹ ਕਣਕ ਤੇ ਮੱਕੀ ਸਾਰੇ ਦਾ ਸਾਰਾ ਤਬਾਹ ਕਰ ਸਕਦੀ ਹੈ ਉੱਲੀ ਜੇ ਫੈਲ ਜਵੇ। ਇਹਨੂੰ ਐਗਰੋ ਟੈਰਰਿਜ਼ਮ ਵੈਪਨ ਕਹਿੰਦੇ ਆ ਮਤਲਬ, ਔਰ ਇਹਨੂੰ ਟਰੀਟ ਵੀ ਇਹਨਾਂ ਨੇ ਕੰਸੀਡਰ ਵੀ ਇਦਾਂ ਕੀਤਾ ਤੇ ਇਹਦਾ ਕੇਸ ਵੀ ਹੁਣ ਇਹੀ ਪਾਇਆ, ਐਗਰੋ ਟੈਰਰਿਜ਼ਮ ਵੈਪਨ, ਯਾਨੀ ਕਿ ਖੇਤੀ ਦੇ ਜਿਹੜੇ ਮਾਰੂ ਹਥਿਆਰ ਨੇ, ਜਿਹੜੇ ਜੈਵਿਕ ਹਥਿਆਰ ਨੇ। ਇੱਕ ਤਾਂ ਲੜਾਈ ਹੁੰਦੀ ਨਾ ਵੀ ਸਿੱਧੀਆਂ ਮਿਜ਼ਾਈਲਾਂ ਆ ਗਈਆਂ, ਡਰੋਨ ਆ ਗਏ, ਇਦਾਂ ਜਿੱਦਾਂ ਆਪਾਂ ਸੁਣਦੇ ਹਾਂ ਲੜਾਈਆਂ ਲੱਗੀਆਂ। ਇਹ ਜਿਹੜਾ ਐਗਰੋ ਟੈਰਰਿਜ਼ਮ ਆ, ਇਹ ਆ ਕਿ ਕੋਈ ਖਤਰਨਾਕ ਇਦਾਂ ਦੀ ਬਿਮਾਰੀ ਲਿਆ ਕੇ ਉੱਥੇ ਦੀ ਫਸਲ ਤੇ ਛੱਡ ਦਿਓ, ਸਾਰੀ ਫਸਲ ਤਬਾਹ ਹੋ ਗਈ, ਦੇਸ਼ ਦੀ ਆਰਥਿਕਤਾ ਜਾਂਦੀ ਲੱਗੀ, ਆਰਥਿਕਤਾ ਜਾਂਦੀ ਲੱਗੀ ਤੇ ਦੇਸ਼ ਆਪੇ ਹੀ ਤਬਾਹ ਹੋ ਗਿਆ। ਹੁਣ ਜਿਹੜਾ ਹੁਣ ਉਹਨਾਂ ਨੇ ਦੇਖਿਆ ਵੀ ਇਹ ਮਾਮਲਾ ਕੀ ਹੈ। ਇਹਨਾਂ ਦੇ ਜਦੋਂ ਉਹਨਾਂ ਨੇ ਫੋਨ ਦੇਖਿਆ ਤੇ ਉਸ ਫੋਨਾਂ ਦੇ ਵਿੱਚ ਸਾਫ਼ ਪਤਾ ਲੱਗਦਾ ਕਿ ਇਹ ਰਿਸਰਚ ਸਕਾਲਰਸ ਨੂੰ, ਕੁਦਰਤੀ ਸਾਇੰਟਿਸਟ ਨੇ ਇਹ, ਇਹਨਾਂ ਨੂੰ ਚੀਨ ਦੀ ਸਰਕਾਰ ਫੰਡਿੰਗ ਦੇ ਰਹੀ ਆ ਤੇ ਇਹਨਾਂ ਦਾ ਸੰਬੰਧ ਚੀਨ ਦੀ ਕਮਿਊਨਿਸਟ ਪਾਰਟੀ ਦੇ ਨਾਲ ਆ। ਤੇ ਇਹ ਦੋਵੇਂ ਆਪਸ ਦੇ ਵਿੱਚ ਜਿਹੜੇ ਹੈਗੇ ਨੇ ਲਿਊ ਤੇ ਜਿਆਨ, ਇਹਨਾਂ ਦਾ ਆਪਸ ਦੇ ਵਿੱਚ ਮਤਲਬ ਉਹ ਤੋਂ ਪਤਾ ਲੱਗਦਾ ਕਿ ਗੱਲਬਾਤ ਹੁੰਦੀ ਆ ਤੇ ਕਿੱਦਾਂ ਪਲੈਨਡ ਤਰੀਕੇ ਦੇ ਨਾਲ ਇੱਥੇ ਲੈ ਕੇ ਆਏ ਆ। ਸੋ ਸਰਕਾਰ ਦਾ ਹੁਣ ਰਿਐਕਸ਼ਨ ਆ, ਚੀਨ ਦੀ ਸਰਕਾਰ, ਉਹ ਕਹਿੰਦੇ ਹੋ ਸਕਦਾ ਇਹਨਾਂ ਰਿਸਰਚਰਸ ਨੂੰ ਸਪਾਈਂਗ ਦੇ ਲਈ, ਜਸੂਸੀ ਦੇ ਲਈ ਜਾਂ ਜਿਹੜੇ ਅਮਰੀਕਾ ਦਾ ਨੁਕਸਾਨ ਕਰਨ ਦੇ ਲਈ ਵਰਤ ਰਹੀ ਹੋਵੇ। ਹੁਣ ਜਦੋਂ ਰਾਸ਼ਟਰਪਤੀ ਟਰੰਪ ਕਹਿੰਦੇ ਆ ਵੀ ਚੀਨ ਦੇ ਵਿਦਿਆਰਥੀਆਂ ਦੇ ਅਸੀਂ ਵੀਜ਼ੇ ਕੈਂਸਲ ਕਰ ਦੇਣੇ ਆ, ਤਾਂ ਕਿਤੇ ਨਾ ਕਿਤੇ ਇਹਨਾਂ ਲੋਕਾਂ ਕਰਕੇ ਆ ਜਿਹੜੇ ਜਾਣ ਬੁੱਝ ਕੇ ਇਹ ਬਾਇਓ ਵੈਪਨ ਲੈ ਕੇ ਆਉਂਦੇ ਆ ਇੱਥੇ, ਤੇ ਜਿਹੜੀ ਐਗਰੋ ਟੈਰਰਿਜ਼ਮ ਆ ਉਹਦਾ ਖਤਰਾ ਕਿਤੇ ਨਾ ਕਿਤੇ ਜਿਹੜਾ ਹੁੰਦਾ ਆ। ਸੋ ਇਹਦੀ ਹੁਣ ਪੋਲੀਟੀਕਲੀ ਕੀ ਹੁੰਦਾ ਆ, ਚੀਨ ਦੀ ਕਮਿਊਨਿਸਟ ਪਾਰਟੀ ਦੇ ਨਾਲ ਇਹਦਾ ਸੰਬੰਧ ਕੀ ਆ, ਕੀ ਇਹ ਕਰਦੇ ਆ, ਤੇ ਯੂਨੀਵਰਸਿਟੀ ਜਿਹੜੀ ਮਿਸ਼ੀਗਨ ਆ ਉਹਨੇ ਇਸ ਗੱਲ ਨੂੰ ਕੰਡੈਮ ਕੀਤਾ ਤੇ ਉਹ ਕਹਿੰਦੇ ਵੀ ਅਸੀਂ ਜਿਹੜਾ ਇਹ ਇਸ ਗੱਲ ਨੂੰ ਅਲਾਓ ਨਹੀਂ ਕਰਦੇ। ਹੁਣ ਅੱਗੇ ਜਿਹੜੀ ਹੀਅਰਿੰਗ ਆ, ਡਿਟੈਂਸ਼ਨ ਆ, ਉਹਦਾ ਮਾਮਲਾ ਜਿਹੜਾ ਅੱਗੇ ਸਮਝ ਆਊ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।